ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਆ HF ਜੋ ਕਿ ਨਸਲ ਦੀ ਗਾਂ, ਜੋ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। 4 ਮਹੀਨਿਆਂ ਦੀ ਗੱਭਣ ਗਾਂ ਇਹ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੀਲ ਗਾਂ, ਸੀਲ ਗਾਂ, 14 ਲੀਟਰ ਦੁੱਧ ਜੋ ਕਿ ਇਸ ਗਾਂ ਦੇ ਥੱਲੇ। 4 ਮਹੀਨਿਆਂ ਦੀ ਗੱਭਣ ਗਾਂ HF ਜੋ ਕਿ ਨਸਲ ਦੀ ਗਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜੋ ਵੀ ਵੀਰ ਗਾਂ ਲੈਣ ਦਾ ਚਾਹਵਾਨ ਹੋਵੇ ਤਾਂ ਵੀਰ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਜੋ ਕਿ ਵੀਡੀਓ ਥੱਲੇ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਗਾਂ ਦੇ ਰੇਟ ਦੇ ਸੰਬੰਧਿਤ ਜੋ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਏਰੀਆ ਬਰਨਾਲਾ। ਵਧੀਆ ਦੁਧਾਰੂ ਗਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, 14 ਲੀਟਰ ਦੁੱਧ, 4 ਮਹੀਨੇ ਦੀ ਗੱਭਣ ਗਾਂ। ਕੰਟੈਕਟ ਨੰਬਰ ਜੋ ਕਿ ਵੀਡੀਓ ਥੱਲੇ ਦਿੱਤਾ ਹੋਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਗਾਂ ਦੇ ਸੰਬੰਧਿਤ। ਧੰਨਵਾਦ ਜੀ।